ਮੁਨਸ਼ੀ ਪ੍ਰੇਮ ਚੰਦ ਜੀ ਦਾ ਲਿਖਿਆ novel-ਨਿਰਮਲਾ, ਭਾਗ 23ਵਾਂ। ਮੁਨਸ਼ੀ ਜੀ 5 ਵਜੇ ਕਚਹਿਰੀ ਤੋਂ ਵਾਪਸ ਆਏ ਤੇ ਅੰਦਰ ਆ ਕੇ ਮੰਜੀ 'ਤੇ ਡਿੱਗ ਪਏ। ਬੁਢਾਪੇ ਦਾ ਖਾਧਾ ਸਰੀਰ, ਉਸ 'ਤੇ ਅੱਜ ਸਾਰਾ ਦਿਨ ਭੋਜਨ ਨਹੀਂ ਮਿਲਿਆ। ਮੂੰਹ ਸੁੱਕ ਗਿਆ। ਨਿਰਮਲਾ ਸਮਝ ਗਈ, ਅੱਜ ਦਿਨ ਖਾਲੀ ਗਿਆ। ਨਿਰਮਲਾ ਨੇ ਪੁੱਛਿਆ, "ਅੱਜ ਕੁਝ ਨਹੀਂ ਮਿਲਿਆ?" ਮੁਨਸ਼ੀ ਜੀ: "ਸਾਰਾ ਦਿਨ ਦੌੜਦੇ ਹੋਇਆਂ ਗੁਜ਼ਰਿਆ, ਪਰ ਹੱਥ ਕੁਝ ਨਾ ਲੱਗਿਆ।" ਨਿਰਮਲਾ: "ਫੌਜਦਾਰੀ ਵਾਲੇ ਮਾਮਲੇ 'ਚ ਕੀ ਹੋਇਆ?" ਮੁਨਸ਼ੀ ਜੀ: "ਮੇਰੇ ਮੁਵੱਕਲ ਨੂੰ ਸਜ਼ਾ ਹੋ ਗਈ।" ਨਿਰਮਲਾ: "ਪੰਡਤ ਵਾਲੇ ਮੁਕੱਦਮੇ 'ਚ?" ਮੁਨਸ਼ੀ ਜੀ: "ਪੰਡਤ 'ਤੇ ਡਿਗਰੀ ਹੋ ਗਈ।" ਨਿਰਮਲਾ: "ਤੁਸੀਂ ਤਾਂ ਕਹਿੰਦੇ ਸੀ ਦਾਅਵਾ ਖਾਰਜ ਹੋ ਜਾਵੇਗਾ।" ਮੁਨਸ਼ੀ ਜੀ: "ਕਹਿੰਦਾ ਤਾਂ ਸੀ, ਹੁਣ ਵੀ ਕਹਿੰਦਾ ਹਾਂ ਕਿ ਦਾਅਵਾ ਖਾਰਜ ਹੋ ਜਾਣਾ ਚਾਹੀਦਾ ਸੀ, ਪਰ ਇੰਨੀ ਸਿਰ ਖਪਾਈ ਕੌਣ ਕਰੇ?" ਨਿਰਮਲਾ: "ਤੇ ਖੇਤੀ 'ਚ ਸੀਰ ਵਾਲੇ ਦਾਅਵੇ 'ਚ ਕੀ?" ਮੁਨਸ਼ੀ ਜੀ: "ਉਸ ਵਿੱਚ ਵੀ ਹਾਰ ਹੋ ਗਈ।" ਨਿਰਮਲਾ: "ਤਾਂ ਅੱਜ ਤੁਸੀਂ ਕਿਸੇ ਨਿਕਰਮੇ ਦਾ ਮੂੰਹ ਦੇਖ ਕੇ ਉੱਠੇ ਸੀ?" ਮੁਨਸ਼ੀ ਜੀ ਕੋਲੋਂ ਹੁਣ ਕੰਮ ਬਿਲਕੁਲ ਨਹੀਂ ਹੋ ਸਕਦਾ ਸੀ। ਇੱਕ ਤਾਂ ਉਹਨਾਂ ਦੇ ਕੋਲ ਮੁਕੱਦਮੇ ਆਉਂਦੇ ਹੀ ਨਹੀਂ ਸੀ ਤੇ ਜਿਹੜੇ ਆਉਂਦੇ ਵੀ ਸੀ, ਉਹ ਵਿਗੜ ਜਾਂਦੇ ਸੀ। ਪਰ ਆਪਣੀਆਂ ਅਸਫਲਤਾਵਾਂ ਨੂੰ ਉਹ ਨਿਰਮਲਾ ਕੋਲੋਂ ਲੁਕਾਉਂਦੇ ਰਹਿੰਦੇ ਸਨ। ਜਿਸ ਦਿਨ ਕੁਝ ਹੱਥ ਨਹੀਂ ਸੀ ਲੱਗਦਾ, ਉਸ ਦਿਨ ਕਿਸੇ ਤੋਂ 2-4 ਰੁਪਏ ਉਧਾਰ ਲੈ ਕੇ ਨਿਰਮਲਾ ਨੂੰ ਦੇ ਦਿੰਦੇ। ਅਕਸਰ ਸਾਰੇ ਦੋਸਤਾਂ ਤੋਂ ਕੁਝ ਨਾ ਕੁਝ ਲੈ ਚੁੱਕੇ ਸਨ। ਅੱਜ ਉਹ ਹਿੱਲ ਵੀ ਨਹੀਂ ਸਕੇ। ਨਿਰਮਲਾ ਨੇ ਚਿੰਤਾ ਭਰੀ ਆਵਾਜ਼ ਵਿੱਚ ਕਿਹਾ, "ਆਮਦਨ ਦਾ ਇਹ ਹਾਲ ਹੈ ਤਾਂ ਭਗਵਾਨ ਹੀ ਮਾਲਕ ਹੈ। ਉਸ 'ਤੇ ਬੇਟੇ ਦਾ ਇਹ ਹਾਲ ਹੈ ਕਿ ਬਾਜ਼ਾਰ ਜਾਣਾ ਮੁਸ਼ਕਲ ਹੈ। ਭੁੰਗੀ ਕੋਲੋਂ ਹੀ ਸਾਰੇ ਕੰਮ ਕਰਵਾਉਣ ਨੂੰ ਜੀਅ ਕਰਦਾ ਏ ਕਿਤੇ। ਉਹ ਘਿਓ ਲੈ ਕੇ 11 ਵਜੇ ਮੁੜਿਆ। ਕਿੰਨਾ ਕਹਿ-ਕਹਿ ਕੇ ਹਾਰ ਗਈ ਕਿ ਲੱਕੜਾਂ ਲੈ ਆਓ, ਪਰ ਸੁਣਿਆ ਹੀ ਨਹੀਂ।" ਮੁਨਸ਼ੀ ਜੀ: "ਤਾਂ ਖਾਣਾ ਨਹੀਂ ਪਕਾਇਆ?" ਨਿਰਮਲਾ: "ਇਸ ਤਰ੍ਹਾਂ ਦੀਆਂ ਗੱਲਾਂ ਤੋਂ ਹੀ ਤੁਸੀਂ ਮੁਕੱਦਮੇ ਹਾਰਦੇ ਹੋ। ਬਾਲਣ ਦੇ ਬਿਨਾਂ ਕਿਸੇ ਨੇ ਖਾਣਾ ਬਣਾਇਆ ਏ ਕਿ ਮੈਂ ਬਣਾ ਲੈਂਦੀ?" ਮੁਨਸ਼ੀ ਜੀ: "ਤਾਂ ਬਿਨਾਂ ਕੁਝ ਖਾਧੇ-ਪੀਤੇ ਹੀ ਚਲਿਆ ਗਿਆ?" ਨਿਰਮਲਾ: "ਘਰ 'ਚ ਹੋਰ ਕੀ ਰੱਖਿਆ ਸੀ ਜਿਹੜਾ ਖੁਆ ਦਿੰਦੀ?" ਮੁਨਸ਼ੀ ਜੀ ਨੇ ਡਰਦੇ-ਡਰਦਿਆਂ ਕਿਹਾ, "ਕੁਝ ਪੈਸੇ ਵੈਸੇ ਕਿਉਂ ਨਹੀਂ ਦੇ ਦਿੱਤੇ?" ਨਿਰਮਲਾ ਨੇ ਕਿਹਾ, "ਘਰ ਵਿੱਚ ਪੈਸੇ ਜੰਮਦੇ ਹੁੰਦੇ ਨੇ ਕਿਤੇ?" ਮੁਨਸ਼ੀ ਜੀ ਨੇ ਕੋਈ ਜਵਾਬ ਨਹੀਂ ਦਿੱਤਾ। ਜ਼ਰਾ ਦੇਰ ਤੱਕ ਤਾਂ ਉਡੀਕ ਕਰਦੇ ਰਹੇ ਕਿ ਸ਼ਾਇਦ ਖਾਣ-ਪੀਣ ਲਈ ਕੁਝ ਮਿਲੇਗਾ, ਪਰ ਜਦ ਨਿਰਮਲਾ ਨੇ ਪਾਣੀ ਤੱਕ ਨਾ ਮੰਗਵਾਇਆ ਤਾਂ ਵਿਚਾਰੇ ਨਿਰਾਸ਼ ਹੋ ਕੇ ਬਾਹਰ ਚਲੇ ਗਏ। ਸੀਆ ਰਾਮ ਦੇ ਦੁੱਖ ਦਾ ਅੰਦਾਜ਼ਾ ਲਾ ਕੇ ਉਹਨਾਂ ਦਾ ਦਿਲ ਦੁਖੀ ਹੋ ਗਿਆ। ਇੱਕ ਵਾਰ ਭੁੰਗੀ ਕੋਲੋਂ ਹੀ ਲੱਕੜਾਂ ਮੰਗਵਾ ਲਈਆਂ ਜਾਂਦੀਆਂ ਤਾਂ ਇਸ ਤਰ੍ਹਾਂ ਦਾ ਕੀ ਨੁਕਸਾਨ ਹੋ ਜਾਂਦਾ? ਇਸ ਤਰ੍ਹਾਂ ਦੀ ਕਿਰਸ ਵੀ ਕਿਸ ਕੰਮ ਦੀ ਕਿ ਘਰ ਦੇ ਆਦਮੀ ਭੁੱਖੇ ਰਹਿਣ।
ਆਪਣਾ ਸੰਦੂਕ ਖੋਲ੍ਹ ਕੇ ਲੱਭਣ ਲੱਗੇ ਕਿ ਸ਼ਾਇਦ ਦੋ-ਚਾਰ ਪੈਸੇ ਮਿਲ ਜਾਣ। ਉਸ ਦੇ ਅੰਦਰ ਦੇ ਸਾਰੇ ਕਾਗਜ਼ ਕੱਢ ਦਿੱਤੇ। ਇੱਕ-ਇੱਕ ਖਾਨਾ ਦੇਖ ਲਿਆ, ਹੇਠਾਂ ਹੱਥ ਪਾ ਕੇ ਦੇਖ ਲਿਆ। ਕੁਝ ਨਹੀਂ ਮਿਲਿਆ। ਜੇਕਰ ਨਿਰਮਲਾ ਦੇ ਸੰਦੂਕ 'ਚ ਪੈਸੇ ਜੰਮਦੇ ਨਹੀਂ ਹੁੰਦੇ ਸਨ ਤਾਂ ਸ਼ਾਇਦ ਇਸ ਸੰਦੂਕ 'ਚ ਤਾਂ ਇਸ ਦੇ ਫੁੱਲ ਵੀ ਨਾ ਲੱਗਦੇ ਹੋਣ। ਪਰ ਸੰਜੋਗ ਹੀ ਸਮਝੋ ਕਿ ਕਾਗਜ਼ਾਂ ਨੂੰ ਝਾੜਦੇ ਹੋਏ ਇੱਕ ਚਵਾਨੀ ਡਿੱਗ ਪਈ। ਮਾਰੇ ਖੁਸ਼ੀ ਨਾਲ ਉਛਲ ਪਏ। ਵੱਡੀਆਂ-ਵੱਡੀਆਂ ਰਕਮਾਂ ਇਸ ਤੋਂ ਪਹਿਲਾਂ ਕਮਾ ਚੁੱਕੇ ਸਨ, ਪਰ ਇਹ ਚਵਾਨੀ ਮਿਲਣ ਕਰਕੇ ਇਸ ਸਮੇਂ ਉਹਨਾਂ ਨੂੰ ਜਿੰਨੀ ਖੁਸ਼ੀ ਹੋਈ, ਓਨੀ ਪਹਿਲਾਂ ਕਦੇ ਨਹੀਂ ਹੋਈ ਸੀ। ਚਵਾਨੀ ਹੱਥ 'ਚ ਲੈ ਕੇ ਸੀਆ ਰਾਮ ਦੇ ਕਮਰੇ ਦੇ ਸਾਹਮਣੇ ਜਾ ਕੇ ਬੁਲਾਇਆ। ਕੋਈ ਜਵਾਬ ਨਹੀਂ ਆਇਆ ਤਾਂ ਕਮਰੇ 'ਚ ਜਾ ਕੇ ਦੇਖਿਆ, ਸੀਆ ਰਾਮ ਦਾ ਕਿਤੇ ਪਤਾ ਨਹੀਂ ਸੀ। ਕੀ ਅਜੇ ਸਕੂਲ ਤੋਂ ਨਹੀਂ ਆਇਆ? ਮਨ 'ਚ ਇਹ ਪ੍ਰਸ਼ਨ ਉੱਠਦੇ ਹੀ ਮੁੰਸ਼ੀ ਜੀ ਨੇ ਅੰਦਰ ਜਾ ਕੇ ਭੁੰਗੀ ਤੋਂ ਪੁੱਛਿਆ। ਪਤਾ ਲੱਗਿਆ ਕਿ ਸਕੂਲ ਤੋਂ ਵਾਪਸ ਆ ਗਿਆ ਏ? ਮੁੰਸ਼ੀ ਜੀ ਨੇ ਪੁੱਛਿਆ, ਕੁਝ ਪਾਣੀ ਪੀਤਾ ਏ? ਭੁੰਗੀ ਨੇ ਕੁਝ ਜਵਾਬ ਨਹੀਂ ਦਿੱਤਾ। ਨੱਕ ਸਕੋੜ ਕੇ ਮੂੰਹ ਫੇਰ ਕੇ ਚਲੀ ਗਈ। ਮੁੰਸ਼ੀ ਜੀ ਹੌਲੀ-ਹੌਲੀ ਆ ਕੇ ਆਪਣੇ ਕਮਰੇ 'ਚ ਬੈਠ ਗਏ ਤੇ ਅੱਜ ਪਹਿਲੀ ਵਾਰ ਉਹਨਾਂ ਨੂੰ ਨਿਰਮਲਾ 'ਤੇ ਗੁੱਸਾ ਆਇਆ। ਪਰ ਇੱਕ ਹੀ ਪਲ 'ਚ ਗੁੱਸਾ ਆਪਣੇ ਆਪ 'ਤੇ ਆਉਣ ਲੱਗਿਆ। ਉਸ ਹਨੇਰੇ ਕਮਰੇ 'ਚ ਫਰਸ਼ 'ਤੇ ਲੇਟੇ ਹੋਏ ਉਹ ਆਪਣੇ ਪੁੱਤਰ ਵੱਲੋਂ ਬੇਪਰਵਾਹ ਹੋਣ 'ਤੇ ਆਪਣੇ ਆਪ ਨੂੰ ਦੋਸ਼ ਦੇਣ ਲੱਗੇ। ਦਿਨ ਭਰ ਦੇ ਥੱਕੇ ਸੀ। ਥੋੜ੍ਹੀ ਹੀ ਦੇਰ 'ਚ ਉਹਨਾਂ ਨੂੰ ਨੀਂਦ ਆ ਗਈ। ਭੁੰਗੀ ਨੇ ਆ ਕੇ ਬੁਲਾਇਆ, "ਬਾਬੂ ਜੀ, ਰਸੋਈ ਤਿਆਰ ਹੈ।" ਮੁੰਸ਼ੀ ਜੀ ਇੱਕਦਮ ਉੱਠੇ। ਕਮਰੇ ਵਿੱਚ ਲੈਂਪ ਬਲ ਰਿਹਾ ਸੀ। ਪੁੱਛਿਆ, "ਕਿੰਨੇ ਵੱਜ ਗਏ ਭੁੰਗੀ? ਮੈਨੂੰ ਤਾਂ ਨੀਂਦ ਆ ਗਈ ਸੀ।" ਭੁੰਗੀ ਨੇ ਕਿਹਾ, "ਕੋਤਵਾਲੀ ਦੇ ਘੰਟੇ ਵਿੱਚ 9 ਵੱਜ ਗਏ ਨੇ, ਹੋਰ ਮੈਨੂੰ ਨਹੀਂ ਪਤਾ।" ਮੁੰਸ਼ੀ ਜੀ, "ਸੀਆ ਬਾਬੂ ਆਏ ਕਿ ਨਹੀਂ?" ਭੁੰਗੀ, "ਆਏ ਹੋਣਗੇ ਤਾਂ ਘਰ ਵਿੱਚ ਹੀ ਹੋਣਗੇ।" ਮੁੰਸ਼ੀ ਜੀ ਨੇ ਖਿੱਝ ਕੇ ਕਿਹਾ, "ਮੈਂ ਪੁੱਛਦਾ ਹਾਂ, ਆਏ ਕਿ ਨਹੀਂ, ਤੇ ਤੂੰ ਪਤਾ ਨਹੀਂ ਕਿ ਕੀ ਜਵਾਬ ਦਿੰਦੀ ਏਂ। ਆਏ ਕਿ ਨਹੀਂ?" ਭੁੰਗੀ, "ਮੈਂ ਤਾਂ ਨਹੀਂ ਦੇਖਿਆ, ਝੂਠ ਕਿਉਂ ਬੋਲਾਂ?" ਮੁੰਸ਼ੀ ਜੀ ਫੇਰ ਲੇਟ ਗਏ ਤੇ ਬੋਲੇ, "ਉਹਨਾਂ ਨੂੰ ਆਉਣ ਦਿਓ, ਫੇਰ ਚੱਲਦਾ ਹਾਂ।" ਅੱਧੇ ਘੰਟੇ ਤੱਕ ਦਰਵਾਜ਼ੇ ਦੇ ਵੱਲ ਅੱਖਾਂ ਲਾ ਕੇ ਮੁੰਸ਼ੀ ਜੀ ਲੇਟੇ ਰਹੇ। ਫਿਰ ਉਹ ਉੱਠ ਕੇ ਬਾਹਰ ਆਏ ਤਾਂ ਸੱਜੇ ਹੱਥ 2 ਫਰਲਾਂਗ ਤੱਕ ਚੱਲੇ। ਫਿਰ ਮੁੜ ਕੇ ਦਰਵਾਜ਼ੇ 'ਤੇ ਆਏ ਤੇ ਪੁੱਛਿਆ, "ਸੀਆ ਬਾਬੂ ਆ ਗਏ ਨੇ?" ਅੰਦਰ ਤੋਂ ਆਵਾਜ਼ ਆਈ, "ਅਜੇ ਨਹੀਂ।" ਮੁੰਸ਼ੀ ਜੀ ਫਿਰ ਖੱਬੇ ਪਾਸੇ ਚਲੇ ਤੇ ਗਲੀ ਦੀ ਨੁੱਕਰ ਤੱਕ ਗਏ। ਸੀਆ ਰਾਮ ਕਿਤੇ ਵਿਖਾਈ ਨਹੀਂ ਦਿੱਤਾ। ਉੱਥੋਂ ਫਿਰ ਘਰ ਆਏ ਤੇ ਦਰਵਾਜ਼ੇ 'ਤੇ ਖੜ੍ਹੇ ਹੋ ਕੇ ਪੁੱਛਿਆ, "ਸੀਆ ਬਾਬੂ ਆ ਗਏ ਨੇ?" ਅੰਦਰ ਤੋਂ ਜਵਾਬ ਮਿਲਿਆ, "ਨਹੀਂ।" ਕੋਤਵਾਲੀ ਦੇ ਘੰਟੇ ਵਿੱਚ 10 ਵੱਜਣ ਲੱਗੇ। ਮੁੰਸ਼ੀ ਜੀ ਬੜੀ ਤੇਜ਼ੀ ਨਾਲ ਕੰਪਨੀ ਬਾਗ ਦੇ ਵੱਲ ਚੱਲੇ। ਸੋਚਣ ਲੱਗੇ, ਸ਼ਾਇਦ ਉੱਥੇ ਘੁੰਮਣ ਗਿਆ ਹੋਵੇ ਤੇ ਘਾਹ 'ਤੇ ਲੇਟੇ ਪਏ ਨੂੰ ਨੀਂਦ ਆ ਗਈ ਹੋਵੇ। ਬਾਗ 'ਚ ਪਹੁੰਚ ਕੇ ਉਹਨਾਂ ਨੇ ਹਰੇਕ ਬੈਂਚ 'ਤੇ ਦੇਖਿਆ। ਚਾਰੇ ਪਾਸੇ ਘੁੰਮੇ, ਬਹੁਤ ਸਾਰੇ ਆਦਮੀ ਘਾਹ 'ਤੇ ਪਏ ਹੋਏ ਸਨ, ਪਰ ਸੀਆ ਰਾਮ ਦਾ ਨਾਮੋ ਨਿਸ਼ਾਨ ਨਹੀਂ ਸੀ।
ਉਹਨਾਂ ਨੇ ਸੀਆ ਰਾਮ ਦਾ ਨਾਂ ਲੈ ਕੇ ਜ਼ੋਰ ਨਾਲ ਬੁਲਾਇਆ, ਪਰ ਕਿਤੋਂ ਆਵਾਜ਼ ਨਹੀਂ ਆਈ। ਖ਼ਿਆਲ ਆਇਆ, ਸ਼ਾਇਦ ਸਕੂਲ 'ਚ ਤਮਾਸ਼ਾ ਹੋ ਰਿਹਾ ਹੋਵੇ। ਸਕੂਲ ਇੱਕ ਮੀਲ ਤੋਂ ਕੁਝ ਜ਼ਿਆਦਾ ਹੀ ਸੀ। ਸਕੂਲ ਦੇ ਵੱਲ ਚੱਲੇ, ਪਰ ਅੱਧੇ ਰਸਤੇ ਤੋਂ ਹੀ ਮੁੜ ਪਏ। ਬਾਜ਼ਾਰ ਬੰਦ ਸੀ। ਸਕੂਲ 'ਚ ਇੰਨੀ ਰਾਤ ਤੱਕ ਤਮਾਸ਼ਾ ਨਹੀਂ ਹੋ ਸਕਦਾ। ਹੁਣ ਵੀ ਉਹਨਾਂ ਨੂੰ ਆਸ ਬੱਝੀ ਹੋਈ ਸੀ ਕਿ ਸੀਆ ਰਾਮ ਮੁੜ ਆਇਆ ਹੋਵੇਗਾ। ਦਰਵਾਜ਼ੇ 'ਤੇ ਆ ਕੇ ਪੁੱਛਿਆ, "ਸੀਆ ਬਾਬੂ ਆ ਗਏ ਨੇ?" ਦਰਵਾਜ਼ਾ ਬੰਦ ਹੋ ਗਏ ਸਨ, ਕੋਈ ਆਵਾਜ਼ ਨਹੀਂ ਆਈ। ਫਿਰ ਜ਼ੋਰ ਨਾਲ ਬੁਲਾਇਆ। ਭੁੰਗੀ ਦਰਵਾਜ਼ਾ ਖੋਲ੍ਹ ਕੇ ਬੋਲੀ, "ਅਜੇ ਤੱਕ ਨਹੀਂ ਆਏ।" ਮੁੰਸ਼ੀ ਜੀ ਨੇ ਹੌਲੀ ਜਿਹੇ ਭੁੰਗੀ ਨੂੰ ਆਪਣੇ ਕੋਲ ਬੁਲਾਇਆ ਤੇ ਦਰਦ ਭਰੀ ਆਵਾਜ਼ 'ਚ ਬੋਲੇ, "ਤੂੰ ਤਾਂ ਘਰ ਦੀਆਂ ਸਾਰੀਆਂ ਗੱਲਾਂ ਜਾਣਦੀ ਏਂ, ਦੱਸ ਅੱਜ ਕੀ ਹੋਇਆ ਸੀ?" ਭੁੰਗੀ: "ਬਾਬੂ ਜੀ, ਝੂਠ ਨਹੀਂ ਬੋਲਾਂਗੀ। ਮਾਲਕਣ ਕੰਮ ਛੁਡਾ ਦੇਵੇਗੀ ਤਾਂ ਕੀ? ਦੂਜੇ ਦੇ ਮੁੰਡੇ ਇਸ ਤਰ੍ਹਾਂ ਨਹੀਂ ਰੱਖਿਆ ਜਾਂਦਾ। ਜਿੱਥੇ ਕੋਈ ਕੰਮ ਹੋਇਆ, ਬੱਸ ਬਾਜ਼ਾਰ ਭੇਜ ਦਿੱਤਾ। ਦਿਨ ਭਰ ਬਾਜ਼ਾਰ ਦੌੜਦੇ ਹੋਇਆਂ ਹੀ ਬੀਤਦਾ ਸੀ। ਅੱਜ ਲੱਕੜਾਂ ਲਿਆਉਣ ਨਹੀਂ ਗਿਆ ਤਾਂ ਚੁੱਲ੍ਹਾ ਵੀ ਨਹੀਂ ਜਲਿਆ। ਕਹੋ ਤਾਂ ਮੂੰਹ ਫੁਲਾਉਣਗੇ। ਜਦੋਂ ਤੁਸੀਂ ਹੀ ਨਹੀਂ ਦੇਖਦੇ ਤਾਂ ਦੂਸਰਾ ਕੌਣ ਦੇਖੇਗਾ? ਚਲੋ, ਭੋਜਨ ਕਰ ਲਵੋ, ਬਹੂ ਜੀ ਕਦੋਂ ਤੋਂ ਬੈਠੀ ਏ।" ਮੁੰਸ਼ੀ ਜੀ: "ਕਹਿ ਦੇ, ਇਸ ਵੇਲੇ ਨਹੀਂ ਖਾਣਗੇ।" ਮੁੰਸ਼ੀ ਜੀ ਫਿਰ ਆਪਣੇ ਕਮਰੇ ਵਿੱਚ ਚਲੇ ਗਏ ਤੇ ਇੱਕ ਲੰਬਾ ਸਾਹ ਲਿਆ। ਦੁੱਖ ਨਾਲ ਭਰੇ ਹੋਏ ਇਹ ਸ਼ਬਦ ਉਹਨਾਂ ਦੇ ਮੂੰਹ 'ਚੋਂ ਨਿਕਲ ਪਏ, "ਭਗਵਾਨ, ਕੀ ਅਜੇ ਸਜ਼ਾ ਪੂਰੀ ਨਹੀਂ ਹੋਈ? ਕੀ ਇਸ ਅੰਨ੍ਹੇ ਦੀ ਲਾਠੀ ਨੂੰ ਹੱਥੋਂ ਖੋਹ ਲਵੋਗੇ?" ਨਿਰਮਲਾ ਨੇ ਆ ਕੇ ਕਿਹਾ, "ਅੱਜ ਸੀਆ ਰਾਮ ਅਜੇ ਤੱਕ ਨਹੀਂ ਆਏ। ਕਹਿੰਦੀ ਰਹੀ ਕਿ ਖਾਣਾ ਬਣਾ ਦਿੰਦੀ ਹਾਂ, ਖਾ ਲਵੋ, ਪਰ ਪਤਾ ਨਹੀਂ ਕਿਸ ਵੇਲੇ ਉੱਠ ਕੇ ਚਲੇ ਗਏ। ਪਤਾ ਨਹੀਂ ਕਿੱਥੇ ਘੁੰਮ ਰਹੇ ਨੇ। ਗੱਲ ਤਾਂ ਸੁਣਦੇ ਹੀ ਨਹੀਂ। ਕਦੋਂ ਤੱਕ ਉਹਨਾਂ ਦਾ ਰਸਤਾ ਦੇਖਿਆ ਕਰਾਂ? ਤੁਸੀਂ ਚੱਲ ਕੇ ਖਾ ਲਵੋ, ਉਹਨਾਂ ਦੇ ਲਈ ਖਾਣਾ ਚੁੱਕ ਕੇ ਰੱਖ ਦੇਵਾਂਗੀ।" ਮੁੰਸ਼ੀ ਜੀ ਨੇ ਨਿਰਮਲਾ ਦੇ ਵੱਲ ਕਠੋਰ ਨੇਤਰਾਂ ਨਾਲ ਦੇਖ ਕੇ ਕਿਹਾ, "ਹੁਣ ਕਿੰਨੇ ਵੱਜੇ ਹੋਣਗੇ?" ਨਿਰਮਲਾ: "ਕੀ ਪਤਾ, 10 ਵੱਜੇ ਹੋਣਗੇ।" ਮੁੰਸ਼ੀ ਜੀ: "ਜੀ ਨਹੀਂ, 12 ਵੱਜੇ ਹੋਣਗੇ।" ਮੁੰਸ਼ੀ ਜੀ: "12 ਵੱਜ ਗਏ? ਇੰਨੀ ਦੇਰ ਤਾਂ ਕਦੇ ਨਹੀਂ ਕਰਦੇ। ਤਾਂ ਕਦ ਤੱਕ ਉਹਨਾਂ ਦਾ ਰਸਤਾ ਦੇਖੋਗੇ? ਦੁਪਹਿਰ ਨੂੰ ਵੀ ਕੁਝ ਨਹੀਂ ਖਾਧਾ ਸੀ। ਇਸ ਤਰ੍ਹਾਂ ਦਾ ਸੈਲਾਨੀ ਮੁੰਡਾ ਮੈਂ ਨਹੀਂ ਦੇਖਿਆ।" ਮੁੰਸ਼ੀ ਜੀ: "ਜੀ, ਤੁਹਾਨੂੰ ਬਹੁਤ ਤੰਗ ਕਰਦਾ ਹੈ ਨਾ? ਕਿਉਂ?" ਨਿਰਮਲਾ: "ਦੇਖੋ ਨਾ, ਇੰਨੀ ਰਾਤ ਹੋ ਗਈ, ਘਰ ਦੀ ਚਿੰਤਾ ਹੀ ਨਹੀਂ।" ਮੁੰਸ਼ੀ ਜੀ: "ਸ਼ਾਇਦ ਇਹ ਆਖ਼ਰੀ ਸ਼ਰਾਰਤ ਹੋਵੇ।" ਨਿਰਮਲਾ: "ਕਿਸ ਤਰ੍ਹਾਂ ਦੀਆਂ ਗੱਲਾਂ ਮੂੰਹ 'ਚੋਂ ਕੱਢਦੇ ਹੋ? ਜਾਣਗੇ ਕਿੱਥੇ? ਕਿਸੇ ਯਾਰ ਦੋਸਤ ਦੇ ਘਰ ਪਏ ਹੋਣਗੇ।" ਮੁੰਸ਼ੀ ਜੀ: "ਸ਼ਾਇਦ ਇਸ ਤਰ੍ਹਾਂ ਹੀ ਹੋਵੇ। ਈਸ਼ਵਰ ਕਰੇ, ਇਸੇ ਤਰ੍ਹਾਂ ਹੀ ਹੋਵੇ।" ਨਿਰਮਲਾ: "ਸਵੇਰੇ ਆਉਣਗੇ ਤਾਂ ਡਾਂਟ ਦੇਣਾ।" ਮੁੰਸ਼ੀ ਜੀ: "ਖੂਬ ਚੰਗੀ ਤਰ੍ਹਾਂ ਡਾਂਟਾਂਗਾ।" ਨਿਰਮਲਾ: "ਚਲੋ, ਖਾ ਲਵੋ, ਦੇਰ ਬਹੁਤ ਹੋ ਗਈ।" ਮੁੰਸ਼ੀ ਜੀ: "ਸਵੇਰੇ ਉਹਨੂੰ ਡਾਂਟ ਕੇ ਹੀ ਖਵਾਵਾਂਗਾ। ਕਿਤੇ ਨਾ ਆਇਆ ਤਾਂ ਤੁਹਾਨੂੰ ਇਸ ਤਰ੍ਹਾਂ ਦਾ ਇਮਾਨਦਾਰ ਨੌਕਰ ਕਿੱਥੇ ਮਿਲੇਗਾ?"
ਨਿਰਮਲਾ ਨੇ ਖਿੱਝ ਕੇ ਕਿਹਾ, "ਤਾਂ ਕੀ ਮੈਂ ਭਜਾ ਦਿੱਤਾ?" ਮੁਨਸ਼ੀ ਜੀ: "ਨਹੀਂ, ਇਹ ਕੌਣ ਕਹਿੰਦਾ ਏ? ਤੂੰ ਉਹਨੂੰ ਕਿਉਂ ਭਜਾਉਣ ਲੱਗੀ? ਤੇਰਾ ਤਾਂ ਕੰਮ ਕਰਦਾ ਸੀ। ਸ਼ਾਮਤ ਆ ਗਈ ਹੋਵੇਗੀ ਉਹਦੀ।" ਨਿਰਮਲਾ ਨੇ ਹੋਰ ਕੁਝ ਨਹੀਂ ਕਿਹਾ, ਗੱਲ ਵਧ ਜਾਣ ਦਾ ਡਰ ਸੀ। ਅੰਦਰ ਚਲੀ ਗਈ। ਸੌਣ ਨੂੰ ਵੀ ਨਹੀਂ ਕਿਹਾ। ਥੋੜ੍ਹੀ ਦੇਰ ਬਾਅਦ ਭੁੰਗੀ ਨੇ ਅੰਦਰ ਤੋਂ ਦਰਵਾਜ਼ੇ ਵੀ ਬੰਦ ਕਰ ਦਿੱਤੇ। ਕੀ ਮੁਨਸ਼ੀ ਜੀ ਨੂੰ ਨੀਂਦ ਆ ਸਕਦੀ ਸੀ? ਤਿੰਨਾਂ ਮੁੰਡਿਆਂ ਵਿੱਚੋਂ ਕੇਵਲ ਇੱਕ ਹੀ ਬਚਿਆ ਰਿਹਾ ਸੀ। ਉਹ ਵੀ ਹੱਥਾਂ ਤੋਂ ਨਿਕਲ ਗਿਆ ਤੇ ਫਿਰ ਜੀਵਨ ਵਿੱਚ ਹਨੇਰੇ ਦੇ ਸਿਵਾ ਹੋਰ ਕੀ ਸੀ? ਕੋਈ ਨਾਂ ਲੈਣ ਦੇਣ ਵਾਲਾ ਵੀ ਨਹੀਂ ਰਹੇਗਾ। ਕੋਈ ਨਾਂ ਲੈਣ ਵਾਲਾ ਵੀ ਨਹੀਂ ਰਹੇਗਾ। ਹਾਂ, ਕਿਸ ਤਰ੍ਹਾਂ ਦੇ ਹੀਰੇ ਹੱਥੋਂ ਨਿਕਲ ਗਏ। ਮੁਨਸ਼ੀ ਜੀ ਦੀਆਂ ਅੱਖਾਂ 'ਚ ਹੰਝੂ ਵਗ ਰਹੇ ਸਨ। ਤਾਂ ਕੀ ਕੋਈ ਹੈਰਾਨੀ ਵਾਲੀ ਗੱਲ ਹੈ? ਉਸ ਪਛਤਾਵੇ, ਉਸ ਦੁੱਖ ਵਿੱਚ ਇੱਕ ਹਲਕੀ ਜਿਹੀ ਆਸ਼ਾ ਉਸ ਨੂੰ ਸੰਭਾਲੀ ਖੜ੍ਹੀ ਸੀ। ਜਿਸ ਪਲ ਉਹ ਰੇਖਾ ਲੁਕ ਜਾਵੇਗੀ, ਕੌਣ ਕਹਿ ਸਕਦਾ ਸੀ ਕਿ ਉਹਨਾਂ 'ਤੇ ਕੀ ਬੀਤੇਗੀ? ਉਹਨਾਂ ਦੇ ਉਸ ਦੁੱਖ ਦਾ ਅੰਦਾਜ਼ਾ ਕੌਣ ਲਾ ਸਕਦਾ ਏ? ਕਈ ਵਾਰੀ ਮੁਨਸ਼ੀ ਜੀ ਦੀਆਂ ਅੱਖਾਂ ਲੱਗਣ ਲੱਗੀਆਂ, ਪਰ ਹਰ ਵਾਰ ਸੀਆ ਰਾਮ ਦੀ ਪੈੜ ਚਾਪ ਦੇ ਧੋਖੇ 'ਚ ਖੁੱਲ੍ਹ ਜਾਂਦੀਆਂ। ਸਵੇਰਾ ਹੁੰਦਿਆਂ ਹੀ ਮੁਨਸ਼ੀ ਜੀ ਫਿਰ ਸੀਆ ਰਾਮ ਨੂੰ ਲੱਭਣ ਨਿਕਲੇ। ਕਿਸੇ ਤੋਂ ਪੁੱਛਦਿਆਂ ਸ਼ਰਮ ਆਉਂਦੀ ਸੀ। ਕਿਸ ਮੂੰਹ ਨਾਲ ਪੁੱਛਣ? ਉਹਨਾਂ ਨੂੰ ਕਿਸੇ ਤੋਂ ਤਰਸ ਦੀ ਆਸ ਨਹੀਂ ਸੀ। ਸਾਹਮਣੇ ਨਾ ਕਹਿ ਕੇ ਮਨ 'ਚ ਸਭ ਇਹੀ ਕਹਿਣਗੇ, ਜਿਸ ਤਰ੍ਹਾਂ ਕੀਤਾ, ਉਸ ਤਰ੍ਹਾਂ ਭਰਿਆ। ਸਾਰਾ ਦਿਨ ਉਹ ਸਕੂਲ ਦੇ ਮੈਦਾਨਾਂ, ਬਾਜ਼ਾਰਾਂ ਤੇ ਬਗੀਚਿਆਂ ਦਾ ਚੱਕਰ ਲਾਉਂਦੇ ਰਹੇ। 2 ਦਿਨ ਬਿਨਾਂ ਭੋਜਨ ਦੇ ਰਹਿਣ 'ਤੇ ਵੀ ਉਹਨਾਂ 'ਚ ਇੰਨੀ ਸ਼ਕਤੀ ਕਿਸ ਤਰ੍ਹਾਂ ਆਈ, ਇਹ ਉਹੀ ਜਾਣਨ। ਰਾਤ ਦੇ 12 ਵਜੇ ਮੁਨਸ਼ੀ ਜੀ ਘਰ ਆਏ। ਦਰਵਾਜ਼ੇ 'ਤੇ ਲਾਲਟੈਨ ਬਲ ਰਹੀ ਸੀ। ਨਿਰਮਲਾ ਦਰਵਾਜ਼ੇ 'ਤੇ ਖੜ੍ਹੀ ਸੀ, ਦੇਖਦੀ ਹੀ ਬੋਲੀ, "ਕਿਹਾ ਵੀ ਨਹੀਂ, ਪਤਾ ਨਹੀਂ ਕਦੋਂ ਚਲੇ ਗਏ। ਕੁਝ ਪਤਾ ਚੱਲਿਆ?" ਮੁਨਸ਼ੀ ਜੀ ਨੇ ਅੱਗ ਵਰਗੀਆਂ ਅੱਖਾਂ ਨਾਲ ਦੇਖ ਕੇ ਕਿਹਾ, "ਹਟ ਜਾ ਸਾਹਮਣੇ ਤੋਂ, ਨਹੀਂ ਤਾਂ ਬੁਰਾ ਹੋਵੇਗਾ। ਮੈਂ ਆਪੇ ਵਿੱਚ ਨਹੀਂ ਹਾਂ। ਇਹ ਤੇਰੀ ਕਰਨੀ ਏ। ਤੇਰੇ ਹੀ ਕਾਰਨ ਅੱਜ ਮੇਰੀ ਇਹ ਹਾਲਤ ਹੋ ਰਹੀ ਹੈ। ਅੱਜ ਤੋਂ 6 ਸਾਲ ਪਹਿਲਾਂ ਕੀ ਇਸ ਘਰ ਦੀ ਇਹ ਹਾਲਤ ਸੀ? ਤੂੰ ਮੇਰਾ ਬਣਿਆ ਬਣਾਇਆ ਘਰ ਤਬਾਹ ਕਰ ਦਿੱਤਾ। ਤੂੰ ਮੇਰੇ ਲਹਿਰਾਂਦੇ ਬਾਗ਼ ਨੂੰ ਉਜਾੜ ਦਿੱਤਾ। ਸਿਰਫ਼ ਇੱਕ ਮੁੱਢ ਜਿਹਾ ਰਹਿ ਗਿਆ ਏ। ਉਹਦਾ ਨਿਸ਼ਾਨ ਮਿਟਾ ਕੇ ਹੀ ਤੈਨੂੰ ਚੈਨ ਆਵੇਗਾ। ਮੈਂ ਆਪਣਾ ਸਰਵਨਾਸ਼ ਕਰਨ ਦੇ ਲਈ ਤੈਨੂੰ ਆਪਣੇ ਘਰ ਨਹੀਂ ਲਿਆਇਆ ਸੀ। ਸੁਖੀ ਜੀਵਨ ਨੂੰ ਹੋਰ ਵੀ ਸੁੱਖ ਵਾਲਾ ਬਣਾਉਣਾ ਚਾਹੁੰਦਾ ਸੀ। ਇਹ ਉਸੇ ਦਾ ਪਛਤਾਵਾ ਏ। ਜਿਹੜੇ ਮੁੰਡੇ ਹੱਥ ਦੀ ਤਲੀ 'ਤੇ ਫੋੜੇ ਵਾਂਗ ਪਲੋਸੇ ਜਾਂਦੇ ਸੀ, ਉਹਨਾਂ ਨੂੰ ਮੇਰੇ ਜਿਉਂਦੇ ਜੀ ਤੂੰ ਨੌਕਰ ਸਮਝ ਲਿਆ ਤੇ ਮੈਂ ਅੱਖਾਂ ਨਾਲ ਸਭ ਕੁਝ ਦੇਖਦਾ ਹੋਇਆ ਵੀ ਅੰਨ੍ਹਾ ਬਣੀ ਬੈਠਾ ਰਿਹਾ। ਜਾ, ਮੇਰੇ ਲਈ ਥੋੜ੍ਹਾ ਜਿਹਾ ਸੁਨੇਹਾ ਭੇਜ ਦੇ। ਬੱਸ ਇਹੀ ਕਸਰ ਰਹਿ ਗਈ, ਉਹ ਵੀ ਪੂਰੀ ਹੋ ਜਾਵੇ।"
ਨਿਰਮਲਾ ਨੇ ਰੋਂਦੇ ਹੋਇਆਂ ਕਿਹਾ, "ਮੈਂ ਤਾਂ ਕਰਮਾਂ ਦੀ ਮਾਰੀ ਹਾਂ ਹੀ, ਤੁਸੀਂ ਕਹੋਗੇ ਤਾਂ ਪਤਾ ਲੱਗੇਗਾ। ਪਤਾ ਨਹੀਂ ਈਸ਼ਵਰ ਨੇ ਮੈਨੂੰ ਜਨਮ ਕਿਉਂ ਦਿੱਤਾ ਸੀ। ਪਰ ਇਹ ਤੁਸੀਂ ਕਿਸ ਤਰ੍ਹਾਂ ਸਮਝ ਲਿਆ ਕਿ ਸੀਆ ਰਾਮ ਆਉਣਗੇ ਹੀ ਨਹੀਂ?" ਮੁਨਸ਼ੀ ਜੀ ਨੇ ਆਪਣੇ ਕਮਰੇ ਦੇ ਵੱਲ ਜਾਂਦਿਆਂ ਹੋਇਆਂ ਕਿਹਾ, "ਸਾੜ ਨਾ, ਜਾ ਕੇ ਖੁਸ਼ੀਆਂ ਮਨਾ, ਤੇਰੀ ਮਨੋਕਾਮਨਾ ਪੂਰੀ ਹੋ ਗਈ।" ਨਿਰਮਲਾ ਸਾਰੀ ਰਾਤ ਰੋਂਦੀ ਰਹੀ। ਇੰਨਾ ਕਲੰਕ! ਉਹਨੇ ਜੀਆ ਰਾਮ ਨੂੰ ਗਹਿਣੇ ਲੈ ਕੇ ਜਾਂਦੇ ਹੋਣ 'ਤੇ ਵੀ ਮੂੰਹ ਖੋਲ੍ਹਣ ਦਾ ਹੌਸਲਾ ਨਹੀਂ ਕੀਤਾ। ਕਿਉਂ? ਇਸ ਲਈ ਕਿ ਉਹ ਲੋਕ ਕੀ ਸਮਝਣਗੇ ਕਿ ਉਹ ਝੂਠੇ ਦੋਸ਼ ਲਾ ਕੇ ਮੁੰਡੇ ਨਾਲ ਵੈਰ ਕੱਢ ਰਹੀ ਏ। ਅੱਜ ਉਹਦੇ ਚੁੱਪ ਰਹਿਣ ਦੇ ਲਈ ਉਹਨੂੰ ਅਪਰਾਧਣ ਬਣਾਇਆ ਜਾ ਰਿਹਾ। ਜੇਕਰ ਉਹ ਜੀਆ ਰਾਮ ਨੂੰ ਉਸੇ ਪਲ ਰੋਕ ਦਿੰਦੀ ਤਾਂ ਜੀਆ ਰਾਮ ਮਾਰੇ ਸ਼ਰਮ ਦੇ ਕਿਤੇ ਭੱਜ ਜਾਂਦਾ ਤਾਂ ਕਿ ਉਸਦੇ ਸਿਰ ਅਪਰਾਧ ਨਾ ਮੜ੍ਹਿਆ ਜਾਂਦਾ। ਸੀਆ ਰਾਮ ਦੇ ਨਾਲ ਹੀ ਉਹਨੇ ਕਿਹੜਾ ਕੋਈ ਮਾੜਾ ਵਿਹਾਰ ਕੀਤਾ ਸੀ? ਉਹ ਕੁਝ ਬੱਚਤ ਕਰਨ ਦੇ ਇਰਾਦੇ ਤੋਂ ਹੀ ਸੀਆ ਰਾਮ ਤੋਂ ਸੌਦਾ ਮੰਗਵਾਇਆ ਕਰਦੀ ਸੀ। ਉਹ ਬੱਚਤ ਕਰਕੇ ਆਪਣੇ ਲਈ ਗਹਿਣੇ ਬਣਵਾਉਣਾ ਚਾਹੁੰਦੀ ਸੀ। ਜਦ ਆਮਦਨ ਦਾ ਇਹ ਹਾਲ ਹੋ ਰਿਹਾ ਹੋਵੇ ਤਾਂ ਪੈਸੇ-ਪੈਸੇ 'ਤੇ ਨਿਗਾਹ ਰੱਖਣ ਦੇ ਸਿਵਾਏ ਕੁਝ ਜਮ੍ਹਾਂ ਕਰਨ ਦਾ ਉਹਦੇ ਕੋਲ ਹੋਰ ਸਾਧਨ ਹੀ ਕੀ ਸੀ? ਜਵਾਨਾਂ ਦੀ ਜ਼ਿੰਦਗੀ ਦਾ ਤਾਂ ਕੋਈ ਭਰੋਸਾ ਹੀ ਨਹੀਂ, ਬੁੱਢਿਆਂ ਦੀ ਜ਼ਿੰਦਗਾਨੀ ਦਾ ਕੀ ਟਿਕਾਣਾ? ਬੱਚੀ ਦੇ ਵਿਆਹ ਦੇ ਲਈ ਉਹ ਕਿਸ ਦੇ ਸਾਹਮਣੇ ਹੱਥ ਅੱਡਦੀ? ਬੱਚੀ ਦਾ ਭਾਰ ਕੁਝ ਉਸੇ 'ਤੇ ਹੀ ਤਾਂ ਨਹੀਂ ਸੀ। ਉਹ ਸਿਰਫ਼ ਪਤੀ ਦੀ ਸੁੱਖ-ਸੁਵਿਧਾ ਦੇ ਲਈ ਕੁਝ ਧਨ ਇਕੱਠਾ ਕਰਨ ਦਾ ਯਤਨ ਕਰ ਰਹੀ ਸੀ। ਪਤੀ ਹੀ ਕਿਉਂ, ਸੀਆ ਰਾਮ ਹੀ ਤਾਂ ਪਿਤਾ ਦੇ ਬਾਅਦ ਘਰ ਦਾ ਮਾਲਕ ਹੁੰਦਾ। ਭੈਣ ਦੇ ਵਿਆਹ ਕਰਨ ਦਾ ਭਾਰ ਕੀ ਉਹਦੇ ਸਿਰ 'ਤੇ ਨਹੀਂ ਪੈਂਦਾ? ਨਿਰਮਲਾ ਸਾਰਾ ਕੁਝ ਪਤੀ ਤੇ ਪੁੱਤਰ ਦਾ ਸੰਕਟ ਦੂਰ ਕਰਨ ਲਈ ਕਰ ਰਹੀ ਸੀ। ਬੱਚੀ ਦਾ ਵਿਆਹ ਇਸ ਹਾਲਤ ਵਿੱਚ ਸੰਕਟ ਦੇ ਸਿਵਾ ਹੋਰ ਕੀ ਸੀ? ਪਰ ਇਸ ਦੇ ਲਈ ਵੀ ਉਹਦੀ ਕਿਸਮਤ ਵਿੱਚ ਕਲੰਕ ਹੀ ਲੱਗਣਾ ਲਿਖਿਆ ਸੀ। ਦੁਪਹਿਰ ਹੋ ਗਈ, ਪਰ ਅੱਜ ਵੀ ਚੁੱਲ੍ਹਾ ਨਹੀਂ ਜਲਿਆ। ਖਾਣਾ ਵੀ ਜੀਵਨ ਦਾ ਕੰਮ ਏ, ਇਸ ਦੀ ਕਿਸੇ ਨੂੰ ਹੋਸ਼ ਹੀ ਨਹੀਂ ਸੀ। ਮੁਨਸ਼ੀ ਜੀ ਬਾਹਰ ਬੇਜਾਨ ਪਏ ਸੀ ਤੇ ਨਿਰਮਲਾ ਅੰਦਰ। ਬੱਚੀ ਕਦੇ ਅੰਦਰ ਜਾਂਦੀ, ਕਦੇ ਬਾਹਰ। ਕੋਈ ਉਸ ਨਾਲ ਬੋਲਣ ਵਾਲਾ ਨਹੀਂ ਸੀ। ਵਾਰ-ਵਾਰ ਸੀਆ ਰਾਮ ਦੇ ਦਰਵਾਜ਼ੇ 'ਤੇ ਜਾ ਕੇ ਖੜ੍ਹੀ ਹੁੰਦੀ ਤਾਂ "ਬਈਆ, ਬਈਆ" ਬੁਲਾਉਂਦੀ, ਪਰ ਬਈਆ ਕੋਈ ਜਵਾਬ ਨਹੀਂ ਦਿੰਦਾ ਸੀ। ਸ਼ਾਮ ਦੇ ਸਮੇਂ ਮੁਨਸ਼ੀ ਜੀ ਆ ਕੇ ਨਿਰਮਲਾ ਨੂੰ ਬੋਲੇ, "ਤੇਰੇ ਕੋਲ ਕੁਝ ਰੁਪਏ ਨੇ?" ਨਿਰਮਲਾ ਨੇ ਹੈਰਾਨ ਹੋ ਕੇ ਪੁੱਛਿਆ, "ਕੀ ਕਰੋਗੇ?" ਮੁਨਸ਼ੀ ਜੀ: "ਮੈਂ ਜੋ ਪੁੱਛਦਾ ਹਾਂ, ਉਹਦਾ ਜਵਾਬ ਦੇ।" ਨਿਰਮਲਾ: "ਕੀ ਤੁਹਾਨੂੰ ਨਹੀਂ ਪਤਾ ਏ? ਦੇਣ ਵਾਲੇ ਤੁਸੀਂ ਹੀ ਹੋ।" ਮੁਨਸ਼ੀ ਜੀ: "ਤੇਰੇ ਕੋਲ ਕੁਝ ਰੁਪਏ ਹਨ ਜਾਂ ਨਹੀਂ? ਜੇਕਰ ਹੈ ਤਾਂ ਮੈਨੂੰ ਦੇ ਦੇਵੋ, ਨਹੀਂ ਹਨ ਤਾਂ ਸਾਫ਼ ਜਵਾਬ ਦੇ ਦਿਓ।" ਨਿਰਮਲਾ ਨੇ ਹੁਣ ਵੀ ਸਾਫ਼ ਜਵਾਬ ਦੇ ਦਿੱਤਾ। ਬੋਲੀ, "ਹੋਣਗੇ ਤਾਂ ਘਰ ਵਿੱਚ ਹੀ ਹੋਣਗੇ, ਮੈਂ ਕਿਤੇ ਹੋਰ ਨਹੀਂ ਭੇਜ ਦਿੱਤੇ।"
ਮੁਨਸ਼ੀ ਜੀ ਬਾਹਰ ਚਲੇ ਗਏ। ਉਹ ਜਾਣਦੇ ਸੀ ਕਿ ਨਿਰਮਲਾ ਦੇ ਕੋਲ ਰੁਪਏ ਹਨ। ਅਸਲ ਵਿੱਚ ਸੀ ਵੀ। ਨਿਰਮਲਾ ਨੇ ਇਹ ਵੀ ਨਹੀਂ ਕਿਹਾ ਕਿ ਨਹੀਂ ਹਨ ਜਾਂ ਮੈਂ ਨਹੀਂ ਦੇਵਾਂਗੀ, ਪਰ ਉਹਦੀਆਂ ਗੱਲਾਂ ਤੋਂ ਪਤਾ ਲੱਗ ਰਿਹਾ ਸੀ ਕਿ ਉਹ ਦੇਣਾ ਨਹੀਂ ਚਾਹੁੰਦੀ। 9 ਵਜੇ ਆ ਕੇ ਮੁਨਸ਼ੀ ਜੀ ਨੇ ਰੁਕਮਣੀ ਨੂੰ ਕਿਹਾ, "ਭੈਣ, ਮੈਂ ਜ਼ਰਾ ਬਾਹਰ ਜਾ ਰਿਹਾਂ। ਮੇਰਾ ਬਿਸਤਰਾ ਭੁੰਗੀ ਤੋਂ ਬਣਵਾ ਦੇਣਾ ਤੇ ਟਰੰਕ 'ਚ ਕੁਝ ਕੱਪੜੇ ਰਖਵਾ ਕੇ ਬੰਦ ਕਰ ਦੇਣਾ।" ਰੁਕਮਣੀ ਭੋਜਨ ਬਣਾ ਰਹੀ ਸੀ। ਬੋਲੀ, "ਬਹੂ ਤਾਂ ਕਮਰੇ ਵਿੱਚ ਹੈ, ਉਹਨੂੰ ਕਹਿ ਕਿਉਂ ਨਹੀਂ ਦਿੰਦੇ? ਕਿੱਥੇ ਜਾਣ ਦਾ ਇਰਾਦਾ ਹੈ?" ਮੁਨਸ਼ੀ ਜੀ: "ਮੈਂ ਤੈਨੂੰ ਕਹਿੰਦਾ ਹਾਂ, ਬਹੂ ਨੂੰ ਕਹਿਣਾ ਹੁੰਦਾ ਤਾਂ ਤੈਨੂੰ ਕਿਉਂ ਕਹਿੰਦਾ? ਅੱਜ ਤੂੰ ਕਿਉਂ ਖਾਣਾ ਪਕਾ ਰਹੀ ਹੈਂ?" ਰੁਕਮਣੀ: "ਕੌਣ ਬਣਾਵੇ? ਬਹੂ ਦੇ ਸਿਰ 'ਚ ਦਰਦ ਹੋ ਰਿਹਾ। ਆਖ਼ਰ ਇਸ ਵੇਲੇ ਕਿੱਥੇ ਜਾ ਰਹੇ ਹੋ? ਸਵੇਰੇ ਚੱਲਿਆ ਜਾਵੀਂ।" ਮੁਨਸ਼ੀ ਜੀ: "ਇਸ ਤਰ੍ਹਾਂ ਟਹਿਲਦੇ-ਟਹਿਲਦਿਆਂ ਤਾਂ ਅੱਜ 3 ਦਿਨ ਹੋ ਗਏ। ਇੱਧਰ-ਉੱਧਰ ਘੁੰਮ ਫਿਰ ਕੇ ਦੇਖਾਂ, ਸ਼ਾਇਦ ਕਿਤੇ ਸੀਆ ਰਾਮ ਦਾ ਪਤਾ ਮਿਲ ਜਾਵੇ। ਕੁਝ ਲੋਕ ਕਹਿੰਦੇ ਨੇ ਕਿ ਉਹ ਇੱਕ ਸਾਧੂ ਦੇ ਨਾਲ ਗੱਲਾਂ ਕਰ ਰਿਹਾ ਸੀ। ਸ਼ਾਇਦ ਉਹ ਕਿਤੇ ਬਹਿਕਾ ਕੇ ਲੈ ਗਿਆ ਹੋਵੇ।" ਰੁਕਮਣੀ: "ਤਾਂ ਮੁੜੇਗਾ ਕਦੋਂ ਤੱਕ?" ਮੁਨਸ਼ੀ ਜੀ: "ਕਹਿ ਨਹੀਂ ਸਕਦਾ। ਹਫ਼ਤਾ ਭਰ ਲੱਗ ਜਾਵੇ, ਮਹੀਨਾ ਭਰ ਲੱਗ ਜਾਵੇ, ਕੀ ਕਿਹਾ ਜਾ ਸਕਦਾ ਹੈ?" ਰੁਕਮਣੀ: "ਅੱਜ ਕਿਹੜਾ ਦਿਨ ਏ? ਕਿਸੇ ਪੰਡਤ ਤੋਂ ਪੁੱਛ ਲਿਆ ਕਿ ਨਹੀਂ?" ਮੁਨਸ਼ੀ ਜੀ ਭੋਜਨ ਕਰਨ ਬੈਠੇ। ਨਿਰਮਲਾ ਨੂੰ ਇਸ ਵੇਲੇ ਉਹਨਾਂ 'ਤੇ ਬੜਾ ਤਰਸ ਆਇਆ। ਉਹਦਾ ਸਾਰਾ ਗੁੱਸਾ ਸ਼ਾਂਤ ਹੋ ਗਿਆ। ਆਪ ਤਾਂ ਨਹੀਂ ਬੋਲੀ, ਬੱਚੀ ਨੂੰ ਜਗਾ ਕੇ ਪੁਚਕਾਰਦੀ ਹੋਈ ਬੋਲੀ, "ਦੇਖ, ਤੇਰੇ ਬਾਬੂ ਜੀ ਕਿੱਥੇ ਜਾ ਰਹੇ ਨੇ, ਪੁੱਛ ਤਾਂ।" ਬੱਚੀ ਨੇ ਦਰਵਾਜ਼ੇ ਤੋਂ ਝਾਕ ਕੇ ਪੁੱਛਿਆ, "ਬਾਬੂ ਜੀ, ਕਿੱਥੇ ਜਾਂਦੇ ਹੋ?" ਮੁਨਸ਼ੀ ਜੀ: "ਬੜੀ ਦੂਰ ਜਾਂਦਾ ਹਾਂ ਬੇਟੀ, ਤੇਰੇ ਬਈਆ ਨੂੰ ਲੱਭਣ ਜਾਂਦਾ ਹਾਂ।" ਬੱਚੀ ਨੇ ਉੱਥੇ ਖੜ੍ਹੇ-ਖੜ੍ਹੇ ਕਿਹਾ, "ਅਸੀਂ ਵੀ ਚੱਲਾਂਗੇ।" ਮੁਨਸ਼ੀ ਜੀ: "ਬੜੀ ਦੂਰ ਜਾਂਦਾ ਹਾਂ ਬੱਚੀ, ਤੇਰੇ ਵਾਸਤੇ ਚੀਜ਼ਾਂ ਲਿਆਵਾਂਗਾ। ਇੱਥੇ ਕਿਉਂ ਨਹੀਂ ਆਉਂਦੀ?" ਬੱਚੀ ਮੁਸਕਰਾ ਕੇ ਲੁਕ ਗਈ ਤੇ ਇੱਕ ਪਲ 'ਚ ਫੇਰ ਦਰਵਾਜ਼ੇ ਤੋਂ ਸਿਰ ਕੱਢ ਕੇ ਬੋਲੀ, "ਅਸੀਂ ਵੀ ਚੱਲਾਂਗੇ।" ਮੁਨਸ਼ੀ ਜੀ ਨੇ ਉਸੇ ਆਵਾਜ਼ ਵਿੱਚ ਕਿਹਾ, "ਤੈਨੂੰ ਨਹੀਂ ਲਿਜਾਵਾਂਗੇ।" ਬੱਚੀ: "ਸਾਨੂੰ ਨਹੀਂ ਲਿਜਾਵੋਗੇ?" ਮੁਨਸ਼ੀ ਜੀ: "ਤੂੰ ਤਾਂ ਸਾਡੇ ਕੋਲ ਆਉਂਦੀ ਨਹੀਂ।" ਲੜਕੀ ਠੁਮਕਦੀ ਹੋਈ ਆ ਕੇ ਪਿਤਾ ਦੀ ਗੋਦੀ ਵਿੱਚ ਬੈਠ ਗਈ। ਥੋੜ੍ਹੀ ਦੇਰ ਦੇ ਲਈ ਮੁਨਸ਼ੀ ਜੀ ਉਹਦੇ ਨਾਲ ਖੇਡ ਕੇ ਆਪਣੇ ਅੰਦਰਲੇ ਦੁੱਖ ਨੂੰ ਭੁੱਲ ਗਏ। ਭੋਜਨ ਕਰਕੇ ਮੁਨਸ਼ੀ ਜੀ ਬਾਹਰ ਚਲੇ ਗਏ। ਨਿਰਮਲਾ ਖੜ੍ਹੀ ਦੇਖਦੀ ਰਹੀ। ਕਹਿਣਾ ਚਾਹੁੰਦੀ ਸੀ, ਐਵੇਂ ਬੇਲੋੜੇ ਯਤਨ ਕਰਨ ਲਈ ਜਾ ਰਹੇ ਹੋ, ਪਰ ਕਹਿ ਨਹੀਂ ਸਕੀ। ਕੁਝ ਰੁਪਏ ਕੱਢ ਕੇ ਦੇਣ ਦਾ ਵਿਚਾਰ ਕਰਦੀ, ਪਰ ਦੇ ਨਹੀਂ ਸਕਦੀ ਸੀ। ਅਖ਼ੀਰ ਉਸ ਤੋਂ ਨਹੀਂ ਰਿਹਾ ਗਿਆ। ਰੁਕਮਣੀ ਨਾਲ ਬੋਲੀ, "ਦੀਦੀ ਜੀ, ਜ਼ਰਾ ਸਮਝਾ ਦਿਓ, ਕਿੱਥੇ ਜਾ ਰਹੇ ਨੇ? ਮੇਰੀ ਜ਼ਬਾਨ ਫੜੀ ਜਾਵੇਗੀ, ਪਰ ਬਿਨਾਂ ਬੋਲੇ ਰਿਹਾ ਨਹੀਂ ਜਾਂਦਾ। ਬਿਨਾਂ ਟਿਕਾਣੇ ਕਿੱਥੇ ਲੱਭਣਗੇ? ਬੇਅਰਥ ਦੀ ਹੈਰਾਨੀ ਹੋਵੇਗੀ।" ਰੁਕਮਣੀ ਨੇ ਦੁੱਖ ਭਰੇ ਨੇਤਰਾਂ ਨਾਲ ਦੇਖਿਆ ਤੇ ਆਪਣੇ ਕਮਰੇ ਵਿੱਚ ਚਲੀ ਗਈ। ਨਿਰਮਲਾ ਬੱਚੀ ਨੂੰ ਗੋਦੀ ਵਿੱਚ ਲਈ ਸੋਚ ਰਹੀ ਸੀ ਕਿ ਸ਼ਾਇਦ ਜਾਣ ਦੇ ਪਹਿਲਾਂ ਬੱਚੀ ਨੂੰ ਦੇਖਣ ਜਾਂ ਮੈਨੂੰ ਮਿਲਣ ਦੇ ਲਈ ਆਉਣ, ਪਰ ਉਹਦੀ ਆਸ਼ਾ ਹਾਰ ਗਈ। ਮੁਨਸ਼ੀ ਜੀ ਨੇ ਬਿਸਤਰਾ ਚੁੱਕਿਆ ਤੇ ਤਾਂਗੇ 'ਤੇ ਜਾ ਬੈਠੇ।
ਉਸ ਵੇਲੇ ਨਿਰਮਲਾ ਦਾ ਕਾਲਜਾ ਧੜਕ ਉੱਠਿਆ। ਉਸ ਨੂੰ ਲੱਗਿਆ ਕਿ ਹੁਣ ਉਹਨਾਂ ਨਾਲ ਮੁਲਾਕਾਤ ਨਹੀਂ ਹੋਵੇਗੀ। ਉਹ ਮਜਬੂਰ ਹੋ ਕੇ ਦਰਵਾਜ਼ੇ 'ਤੇ ਆਈ ਕਿ ਮੁਨਸ਼ੀ ਜੀ ਨੂੰ ਰੋਕ ਲਵੇ, ਪਰ ਤਾਂਗਾ ਚੱਲ ਚੁੱਕਿਆ ਸੀ। ਧੰਨਵਾਦ।